ਦਾ ਬਲੌਗ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਅੱਜ, T20 ਖੋਲ੍ਹਿਆ ਇੱਕ ਫਾਰਮਟਰੈਕ ਦਾ ਇੰਜਣ। ਇੰਜਣ ਪੂਰਾ ਸੀਲਡ ਪਿਆ, ਕਿਸੇ ਭਰਾ ਨੇ ਲੈਣਾ ਹੋਵੇ ਨਾ, ਤੁਹਾਨੂੰ ਦਿਖਾਉਣਾ ਇੰਜਣ ਦੀ ਕੰਡੀਸ਼ਨ। ਹਲੇ ਜਿਵੇਂ ਟਰੈਕਟਰ ਖੋਲ੍ਹਿਆ ਉਵੇਂ ਹੀ 15 ਦੇ ਮਾਰਕੇ ਸੀ, ਕੰਡੀਸ਼ਨ ਜਿਵੇਂ 20 ਮਾਡਲ ਵਰਗੀ ਹੁੰਦੀ ਨਾ। ਹਲੇ ਨੋਜ਼ਲ ਪਾਈਪਾਂ ਵੀ ਦੇਖੋ ਡੀਜ਼ਲ ਪੰਪ ਤੋਂ ਖੁੱਲ੍ਹੀਆਂ ਨੇਗੀਆਂ। ਡੀਜ਼ਲ ਪੰਪ ਜਮਾਂ ਸੀਲਡ, ਉਵੇਂ ਹੀ ਕੰਪਨੀ ਦਾ ਨਾਲ ਦਾ ਓਰੀਜਨਲ ਪੰਪ ਆ। ਸਾਰਾ ਬਲੌਗ ਅੱਜ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ ਹਾਂ। ਚੱਲਦੀ ਚੱਲਦੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਟਰੈਕਟਰ ਮੋਡੀਫਿਕੇਸ਼ਨ ਪਾਰਟਸ ਦੀ ਆਪਾਂ ਜਾਣਕਾਰੀ ਆਪਣੇ ਪੇਜ ਤੇ ਪਾਉਂਦੇ ਰਹਿੰਦੇ ਹਾਂ ਦੋਸਤੋ। ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਇੰਜਣ ਲੋਕ ਉੱਚੇ ਮਾਡਲ ਦੇ ਰਖਾਉਂਦੇ ਆ ਫੋਰਡ ਦੇ ਵਿੱਚ, ਜਾਂ ਜਿਨ੍ਹਾਂ ਦੇ ਡਾਊਨ ਹੋ ਗਏ ਇੰਜਣ, ਅਗਲਾ ਇੰਜਣ ਤੇ ਪੈਸੇ ਲਾਉਣ ਦਾ ਕਹਿ ਦਿੰਦਾ ਵੀ ਚਲੋ ਇੰਜਣ ਹੀ ਉੱਚੇ ਮਾਡਲ ਦਾ ਧਰਾ ਲਈਏ। ਆਹ ਆਪਸ਼ਨ ਬਹੁਤ ਵਧੀਆ, ਲੱਕ ਦਾ ਕਲੱਚ ਆ, ਓਰੀਜਨਲ ਕਲੱਚ ਆ। ਫਲਾਈ ਵੀਲ ਦੇਖੋ, ਓਰੀਜਨਲ ਚੌੜਾ ਹੁੰਦਾ ਜਿਹੜਾ ਓਰੀਜਨਲ ਫਲਾਈ ਵੀਲ ਆ, ਲੱਕ ਦਾ ਹੋਊਗਾ, ਚੌੜਾ ਵੀਲ ਹੁੰਦਾ। ਹਾਲੇ ਤੱਕ ਉਵੇਂ ਹੀ ਪਾਸਿੰਗ ਦੀ ਡੇਟ ਵੀ ਉਵੇਂ ਹੀ ਕੰਪਨੀ ਦੀ ਇੰਜਣ ਦੇ ਉੱਪਰ ਮੈਂ ਤੁਹਾਨੂੰ ਦਿਖਾਉਣਾ। ਸਾਰੀ ਹਲੇ ਧੋਤਾ ਵੀ ਨਹੀਂਗਾ ਇੰਜਣ, ਜਿਵੇਂ ਟਰੈਕਟਰ ਖੋਲ੍ਹਿਆ ਉਵੇਂ ਹੀ ਆ ਕੇ। ਹਲੇ ਟੈਪਟ ਕਵਰ ਵੀ ਟਰੈਕਟਰ ਦੇ ਖੁੱਲ੍ਹਿਆ ਨਹੀਂਗਾ ਹਾਲੇ ਤੱਕ, ਟੈਪਟ ਕਵਰ ਦੇ ਬੋਲਟ ਵੀ ਉਵੇਂ ਕੰਪਨੀ ਦਾ ਸੀਲਡ ਆ ਸਾਰੇ। ਆ ਪਾਸਿੰਗ ਤੁਹਾਨੂੰ ਦਿਖਾਉਣਾ, ਉਵੇਂ ਡੇਟ 16/10/15। ਤੇ ਦੂਜਾ ਟਰੈਕਟਰ ਅਰਜਨ ਖੋਲ੍ਹਣ ਡਏ ਆ। ਆ ਪਿੰਦਰ, ਕਿੰਨਾ ਕੁ ਟਾਈਮ ਲੱਗੂ ਹੋਰ?
ਬਸ 2 ਘੰਟੇ ਲੱਗੇਂਗੇ ਵੀਰੇ।
2 ਘੰਟੇ ਨਿਬੇੜ ਦੇਗਾ?
ਹੋਰ ਸਾਰਾ ਖਾਲੀ ਕਰ ਦਾਂਗੇ ਜੀ।
ਸਾਰਾ ਇਹ ਹੁਣ ਗੇਅਰ ਗੂਰ ਸਾਰਾ ਖਾਲੀ ਕਰ ਦੇਣਾ। ਟਾਪਾ ਵੇਖੋ, ਜਿਹੜੇ ਟਰੈਕਟਰਾਂ ਦੇ ਟਾਪੇ ਨਹੀਂ ਵਿਕਦੇ ਐ ਖਾਲੀ ਕਰਕੇ ਡਿਸਟ੍ਰੀਬਿਊਟਰ ਉਹਨਾਂ ਦੇ ਰੱਖ ਲੈਂਦੇ ਆ। ਇਹ ਓਲਡ ਮਾਡਲ ਆ। ਹਾਂਜੀ ਹਾਂ, ਪਰਾਂ ਹੋ ਰਹੇ ਆ। ਇਹ ਅਰਜਨ ਆ ਦੇਖੋ, ਆਹ ਅਰਜਨ ਦਾ ਗੇਅਰ ਆ ਸਾਰਾ, ਆਹ ਦਿਖਾ ਦਿੰਦੇ ਆ। ਇਹਦੀ ਸਟਾਰ ਬਾਡੀ ਬੜੀ ਖਰਾਬ ਹੁੰਦੀ ਆ। ਸਭ ਤੋਂ ਵੱਧ ਜਿਹੜੇ ਟਰੈਕਟਰ ਚੱਲਦੇ ਆ ਭਾੜੇ ਤੇ, ਉਹਨਾਂ ਦੀ ਸਟਾਰ ਬਾਡੀ ਬਹੁਤ ਮਰਦੀ ਆ। ਇੰਜਣ ਜਿਹੜਾ ਡਾਊਨ ਆ ਉਹਦਾ ਐ ਇੰਜਣ ਖੁੱਲ੍ਹ ਜਾਂਦਾ। ਉਹ ਦੇਖੋ ਉਧਰ ਪਿਛਲਾ ਹਿੱਸਾ ਤੇ ਸਾਰਾ ਸਮਾਨ ਇਹਦਾ ਉਤਾਰ ਲਿਆ। T20 ਦਾ ਅਗਲਾ ਹਿੱਸਾ, ਪਿਛਲਾ ਹਿੱਸਾ ਸਾਰਾ, ਕਿਸੇ ਭਰਾ ਨੇ ਲੈਣਾ ਹੋਵੇ। ਇਹਦਾ ਬਲਾਕ ਟੁੱਟਾ ਸੀ ਇਹਦਾ ਤਾਂ ਇੰਜਣ ਖੋਲ੍ਹਤਾ ਇਹਦਾ। ਆਹ ਹੈੱਡ ਦੀ ਬੜੀ ਦਿੱਕਤ ਆਉਂਦੀ ਅਰਜਨ ਦੇ ਵਿੱਚ, ਅਰਜਨ ਬਾਲ ਤੋੜ ਕੇ ਹੈੱਡ ਤੋੜ ਜਾਂਦਾ। ਇਹ ਅਰਜਨ ਦਾ ਹੈੱਡ ਆ, ਤੁਹਾਨੂੰ ਦਿਖਾਉਣਾ। ਪਿਛਲਾ ਹਿੱਸਾ ਇੰਜਣ, ਕਿਸੇ ਨੇ T20 ਦਾ ਲੈਣਾ ਹੋਵੇ, ਸਾਰੀ ਫਿਟਿੰਗ ਆ। ਪਿਛਲਾ ਹਿੱਸਾ ਪੂਰਾ ਨਵਾਂ, ਵੱਡੀ ਚੱਪਣੀ ਵਾਲੀ ਐਕਸਲ ਆ ਤੇ ਆਇਲ ਬ੍ਰੇਕ ਦੇ ਵਿੱਚ। ਅਗਲਾ ਹਿੱਸਾ T20 ਦਾ, ਪਿਛਲਾ ਨਹੀਂਗਾ, ਪਿਛਲਾ T20 ਇਹਨੂੰ ਕਹਿ ਦਿੰਦੇ ਆ ਜਿਹੜਾ 4 ਸਪੀਡ ਦੇ ਵਿੱਚ ਆ ਗਿਆ। ਇਹ 2 ਸਪੀਡ ਆ, ਡਿਸਟ੍ਰੀਬਿਊਟਰ ਵਗੈਰਾ ਨਾਲ ਲੱਗਿਆ ਦੇਖੋ ਕੰਪਨੀ ਦਾ ਓਰੀਜਨਲ। ਫਿਟਿੰਗ ਫੇਰ ਦਿਖਾ ਦਿੰਦੇ ਆ ਡਿਸਟ੍ਰੀਬਿਊਟਰ ਦੀ, ਪਾਈਪਾਂ ਦੀ ਕਈ ਵਾਰ ਵੀਡੀਓ ਦੇ ਵਿੱਚ ਦਿਖਾਈ ਆ, ਫੇਰ ਇੱਕ ਵਾਰੀ ਤੁਸੀਂ ਦੇਖ ਲਓ। ਡਿਸਟ੍ਰੀਬਿਊਟਰ ਦੀ ਫਿਟਿੰਗ ਤੁਹਾਨੂੰ ਫੇਰ ਇੱਕ ਵਾਰੀ ਦਿਖਾ ਦਈਏ। ਆਹ ਡਿਸਟ੍ਰੀਬਿਊਟਰ ਦੀ ਫਿਟਿੰਗ ਹੈ ਇਹਦੀ। ਇਹ ਪਿੱਛੇ ਜਿਹੜਾ ਪਹਿਲਾ ਮਾਡਲ ਆਇਆ, ਇਹ ਤੋਂ ਬਾਅਦ ਫਿਰ ਬਾਅਦ ਚੋਂ ਦੂਜਾ ਡਿਸਟ੍ਰੀਬਿਊਟਰ ਵੀ ਆਇਆ ਇਹਨੂੰ। ਇਹ ਸਿੰਗਲ ਕਹਿ ਸਕਦੇ ਹੋ, ਸਿੰਗਲ ਪਾਈਪ ਵਾਲਾ। ਇਹ ਤੋਂ ਬਾਅਦ ਆ ਡਬਲ ਪਾਈਪ ਵਾਲੇ ਡਿਸਟ੍ਰੀਬਿਊਟਰ ਵੀ ਆਏ ਆ, ਪਲੋ ਪਲੂ ਵਾਸਤੇ ਜਿਨ੍ਹਾਂ ਨੇ ਡਬਲ ਪਾਈਪ ਵਾਲੇ ਲਾਉਣੇ ਹੁੰਦੇ ਆ, ਸਿੰਗਲ ਪਾਈਪ ਵਾਲਾ। ਬੁੱਚਰ ਕੰਪਨੀ ਦਾ ਡਿਸਟ੍ਰੀਬਿਊਟਰ ਆ, ਆਇਲ ਬ੍ਰੇਕ ਆ। ਬ੍ਰੇਕਾਂ ਦੀ ਇਹਦੇ ਵਿੱਚ ਦੀ ਸਪਲਾਈ ਬ੍ਰੇਕਾਂ ਨੂੰ ਕੱਢੀ ਹੁੰਦੀ ਆ। ਪਾਈਪ ਤੁਸੀਂ ਦੇਖਦੇ ਹੋ ਥੱਲੇ ਡੱਬੀ ਜਿਹੀ ਲੱਗੀ ਹੋਣੀ ਆ। ਆਹ ਦੇਖੋ, ਆਹ ਟਾਪੇ ਤੋਂ ਜਿਹੜੀ ਆ, ਆਹ ਸਪਲਾਈ ਲਈ ਹੋਈ ਆ ਵਾਪਸੀ ਬ੍ਰੇਕਾਂ ਵਾਸਤੇ।
ਭਰਾ ਨੇ ਲੈਣਾ ਨਾ, ਬਹੁਤ ਵਧੀਆ ਆਪਸ਼ਨ ਹੈ। ਤੇ ਇਹ ਤੋਂ ਬਾਅਦ ਲਿਫਟ ਤੁਹਾਨੂੰ ਅੰਦਰੋਂ ਦਿਖਾਉਣਾ। ਲਿਫਟ ਦੇਖੋ, ਅੰਦਰਲਾ ਪਾਸਾ ਬਿਲਕੁਲ ਬ੍ਰਾਂਡ ਨਿਊ ਪਈ ਆ, ਬਿਲਕੁਲ ਚਿੱਟੀ ਦੁੱਧ ਲਿਫਟ। ਕਿਸੇ ਦਾ ਟਰੈਕਟਰ ਜਿਵੇਂ ਨਵਾਂ ਕਢਾਇਆ, ਮੈਨੂੰ ਲੱਗਦਾ ਯੂਜ਼ ਹੀ ਨਹੀਂ ਕਰਿਆ ਹੋਣਾ। ਤੇ ਰਿਵਰਸ PTO ਦੇ ਵਿੱਚ ਗੇਅਰ ਆ, ਗੇਅਰ ਵੀ ਤੁਹਾਨੂੰ ਮੈਂ ਦਿਖਾਉਣਾ। ਦੇਖੋ, ਡਬਲ ਕਲੱਚ ਰਿਵਰਸ PTO ਦਾ ਗੇਅਰ ਆ ਸਾਰਾ। ਇਹ ਜਿਹਨੇ ਕਿਸੇ ਨੇ ਫੋਰਡ ਮੋਡੀਫਿਕੇਸ਼ਨ ਕਰਨੀ ਆ, ਉਹਦੇ ਵਾਸਤੇ ਬਹੁਤ ਵਧੀਆ ਵੀਡੀਓ ਆ। ਤੇ ਆਪਣਾ ਜਲਦੀ ਜਲਦੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਨੂੰ ਜਿਨ੍ਹਾਂ ਨੇ ਫੋਰਡ ਤਿਆਰ ਕਰਾਉਣੇ ਆ। ਪਿੱਛੇ ਭਰਾ ਕੁਝ ਪੁੱਛਦੇ ਹੁੰਦੇ ਆ ਵੀ ਬ੍ਰੇਕਾਂ ਦਾ ਖਰਚਾ 50 ਤੋਂ 60 ਹਜ਼ਾਰ ਰੁਪਈਆ ਬ੍ਰੇਕ ਆ, ਲੱਖ ਸਵਾ ਲੱਖ ਦਾ ਪਿਛਲਾ ਹਿੱਸਾ। ਜਿਹਨੂੰ ਇਹ ਲੱਗ ਗਿਆ ਇੱਕ ਵਾਰੀ, ਸਾਰੀ ਉਮਰ ਦੀ ਚੀਜ਼ ਆ। ਕਿ ਇਹਦੇ 'ਚ ਲਿਫਟ ਕਪੈਸਿਟੀ ਵੀ ਵੱਡੀ ਆ ਗਈ, ਬ੍ਰੇਕਾਂ ਤੇਲ ਵਾਲੀਆਂ ਆ ਗਈਆਂ, ਸਾਈਡ ਡਿਸਟਰੀਬਿਊਟਰ ਆ ਗਿਆ, ਸਾਰੀ ਇਹਦੇ ਵਿੱਚ ਤੁਹਾਨੂੰ ਪਤਾ ਚੀਜ਼ਾਂ ਆ ਜਾਂਦੀਆਂ। ਜੇ ਕਿਸੇ ਨੇ ਗੇਅਰ ਵੀ ਨਾਲ ਲੈਣਾ ਤਾਂ ਗੇਅਰ ਵੀ ਬੜੀ ਵਧੀਆ ਆਪਸ਼ਨ ਆ। ਗੇਅਰ ਰਿਵਰਸ PTO ਦੇ ਵਿੱਚ ਹੈਗਾ, ਰਿਵਰਸ ਦੇ ਵਿੱਚ ਆ, ਤੁਹਾਨੂੰ ਪਤਾ ਇਹਦੇ 'ਚ ਕਪਲੀਨ ਦਾ ਫਰਕ ਹੁੰਦਾ, ਦੋਨੇ ਪਾਸੇ ਜਿਹੜੀ PTO ਕੰਮ ਕਰਦੀ ਆ। ਤੇ ਦੂਜਾ ਇਹਦੇ ਨਾਲ ਅਸੀਂ ਕੰਮ ਜਿਹੜਾ ਤੁਹਾਨੂੰ ਦੱਸਦਾ ਐਡ ਕਰਦੇ ਆ। ਆ ਸੋਨਾਲੀਕਾ ਦਾ ਪਾਵਰ ਕਿੱਟ ਦੀ ਇਨਫੋਰਮੇਸ਼ਨ ਤੁਹਾਨੂੰ ਨਾਲ ਚੱਲਦੀ ਚੱਲਦੀ ਦੇ ਦਿੰਦੇ ਆ, ਜਿਨ੍ਹਾਂ ਨੇ ਸੋਨਾਲੀਕਾ ਪਾਵਰ ਸਟੀਅਰਿੰਗ ਕਰਨੇ ਆ। ਇਹ ਸਿੰਗਲ ਜੈਕ ਦੇ ਵਿੱਚ ਪਾਵਰ ਸਟੀਅਰਿੰਗ ਆ। ਇਹ ਤੋਂ ਬਾਅਦ ਡਬਲ ਜੈਕ ਵੀ ਜਿਹੜੇ ਤਿੰਨ ਸਿਲੰਡਰ ਤਕਰੀਬਨ ਸੋਨਾਲੀਕਾ ਨੇ ਕੱਢੇ ਆ, ਉਹ ਸਿੰਗਲ ਜੈਕ ਦੇ ਵਿੱਚ ਹੀ ਆ। ਇਹ ਤਾਂ ਆਪਾਂ ਹੁਣ ਦੇਖਾ ਦੇਖੀ ਕਈ ਭਰਾ ਕਹਿੰਦੇ ਵੀ ਡਬਲ ਜੈਕ ਕਰਨਾ, ਤਾਂ ਆਪਣੀ ਮਰਜ਼ੀ ਆ, ਡਬਲ ਜੈਕ ਵੀ ਕਰ ਸਕਦੇ ਆ। ਇਹ ਸਿੰਗਲ ਜੈਕ ਜਿਹੜਾ ਤਿੰਨ ਸਿਲੰਡਰ ਹੁੰਦਾ, ਉਹਨੂੰ ਇਹ ਸਿੰਗਲ ਜੈਕ ਹੀ ਪਾਵਰ ਆਉਂਦਾ। ਕਈਆਂ ਨੇ ਉਸੇ ਹਿੱਸੇ ਦੇ ਪਾਵਰ ਕਰਨਾ ਤੇ ਉਹ ਆ ਸਪਿੰਡਲਾਂ ਵਾਲੀ ਜਗ੍ਹਾ ਯੂਜ਼ ਹੋ ਜਾਂਦਾ, ਟਾਈ ਰਡ ਲੱਗ ਜਾਂਦਾ ਇੱਥੇ, ਉਹ ਹਿੱਸੇ ਨੂੰ ਬਰੈਕਟ ਲੱਗ ਜਾਂਦੇ ਆ ਥੱਲੇ, ਤੇ ਉਸ ਹਿੱਸੇ ਨੂੰ ਵੀ ਜੇ ਤੁਸੀਂ ਪਾਵਰ ਕਰਨਾ ਤੇ ਵਧੀਆ ਕੰਮ ਦੇ ਜਾਂਦਾ। ਜੇ ਕੋਈ ਸਸਤੇ ਦੇ ਵਿੱਚ ਸਾਰਨਾ ਹੋਵੇ। ਦੇਖੋ, ਹਰ ਬੰਦੇ ਦਾ ਬਜਟ ਹੁੰਦਾ, ਇੱਕ ਬੰਦਾ ਇੱਕ ਅਫੋਰਡ ਨਹੀਂ ਕਰ ਸਕਦਾ, ਹਰ ਇੱਕ ਬੰਦੇ ਦਾ ਆਪਣਾ ਆਪਣਾ ਜੇਬ ਦਾ ਸਰਕਲ ਆ। ਇਹਦੇ ਵਿੱਚ ਪਾਵਰ ਤੇ ਤੁਹਾਨੂੰ ਪਹਿਲਾਂ ਕਈ ਵਾਰਾਂ ਦੱਸਿਆ ਕਿ ਜਿਨ੍ਹਾਂ ਦੇ ਅੱਗੇ ਆ ਪੰਪ ਦੀ ਜਗ੍ਹਾ ਦਿੱਤੀ ਹੁੰਦੀ ਆ, ਜਿਹਦੇ ਬੰਦ ਪਲੇਟ ਲੱਗੀ ਹੋਵੇ ਆ, ਬਸ ਆ ਪੰਪ ਇੱਥੇ ਲੱਗ ਜਾਂਦਾ। ਕਈਆਂ ਦੇ ਵਿੱਚ ਤਾਂ ਪਹਿਲਾਂ ਹੀ ਉਹ ਸ਼ਾਫਟ ਡਬਲ ਪੰਪ ਵਾਲੀ ਹੁੰਦੀ ਆ, ਜੇ ਨਾ ਹੋਵੇ ਤੇ ਇੱਕ ਗੁੱਲੀ ਜਿਹੜੀ ਆ ਪੰਪ ਵਾਲੀ ਉਹ ਪੈ ਜਾਂਦੀ ਆ। ਪੰਪ ਲੱਗ ਗਿਆ, ਪੰਪ ਦੇ ਮੋਹਰੇ ਦੀ ਆ ਪਾਈਪ ਜ਼ਰੂਰ ਨਾਲ ਕਿੱਟ ਦੇ ਵਿੱਚ ਲੈ ਲਿਆ ਕਰੋ। ਕਈ ਵਾਰ ਇਹਦੇ 'ਚ ਅਲਟਰਨੇਟਰ ਦੀ ਸੈਟਿੰਗ ਕਰਨੀ ਪੈਂਦੀ ਹੈ, ਅਲਟਰਨੇਟਰ ਗਾਂਹ ਕਰਨਾ ਪੈਂਦਾ, ਜਾਂ ਵਾਟਰ ਬਾਡੀ ਦੀ ਸੈਟਿੰਗ ਆ ਜਿਹੜੀ ਅੱਗੇ ਆਉਂਦੀ ਆ ਵਾਟਰ ਬਾਡੀ, ਕਿਉਂ ਪੰਪ ਅੱਗੇ ਆਉਣ ਕਰਕੇ ਬੈਲਟ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਬੈਲਟ ਅੱਗੇ ਕਰਨੀ ਪੈਂਦੀ ਆ। ਬਾਕੀ ਪਾਵਰ ਦੀ ਫਿਟਿੰਗ ਤੁਹਾਨੂੰ ਸਾਰੀ ਦਿਖਾ ਦੇਣਾ। ਟੈਂਕੀ ਆ ਕੇ ਆਹ ਦੇਖੋ ਤੁਸੀਂ, ਇੱਥੇ ਆ ਕੇ ਆ ਪੈਪ ਆ ਗਿਆ ਨਾਲ ਹੀ ਟੈਂਕ ਜਿਹੜਾ ਪਾਵਰ ਦਾ, ਇੱਥੇ ਆ ਕੇ ਟੈਂਕ ਲੱਗਿਆ ਹੁੰਦਾ ਪਾਵਰ ਦਾ। ਤੇ ਅੱਗੇ ਆਰਬੀ ਡੋਲ ਆ, ਇੱਥੇ ਜਿੱਥੇ ਸਟੀਅਰਿੰਗ ਖੁੱਲ੍ਹ ਗਿਆ ਆਪਣਾ, ਇੱਥੇ ਆ ਕੇ ਆਰਬੀ ਡੋਲ ਦੀ ਫਿਟਿੰਗ ਆ ਜਾਣੀ ਆ। ਇਹ ਸੋਨਾਲੀਕਾ ਤੇਲ ਬ੍ਰੇਕ ਆ। ਤੇਲ ਬ੍ਰੇਕ ਦੀ ਪਹਿਲਾਂ ਵੀ ਜਾਣਕਾਰੀ ਆਪਾਂ ਕਈ ਵਾਰ ਦਿੱਤੀ ਆ ਵੀ ਉਹਨਾਂ ਡਰੰਮਾਂ ਦੇ ਉੱਪਰ ਤੇਲ ਬ੍ਰੇਕ ਵਧੀਆ ਫਿਟਿੰਗ ਆ ਜਾਂਦੀ ਹੈ। ਪਾਵਰ ਸਟੀਅਰਿੰਗ ਦਾ ਸਟੈਂਡ ਉਸੇ ਆਪਣਾ ਜਿੱਥੇ ਸਟੀਅਰਿੰਗ ਲੱਗਿਆ ਹੁੰਦਾ, ਉੱਥੇ ਹੀ ਤੁਹਾਨੂੰ ਪਤਾ ਇਹ ਲੱਗ ਜਾਂਦਾ। ਆਹ ਤੁਹਾਨੂੰ ਦਿਖਾ ਦਿੰਦਾ, ਜਦੋਂ ਪਾਵਰ ਦੀ ਕਿੱਟ ਦਿੰਦੇ ਹੁੰਦੇ ਆ ਅਸੀਂ, ਇਹ ਚੀਜ਼ਾਂ ਨਾਲ ਦੇਣੀਆਂ ਪੈਂਦੀਆਂ, ਜਿਵੇਂ ਆਹ ਆਰਬੀਡੋਲ ਦਾ ਸਟੈਂਡ ਹੋ ਗਿਆ, ਆਹ ਕੰਪਨੀ ਓਗਲੀਵਿਨ, ਇਹ ਨਾਲ ਓਰੀਜਨਲ ਨਾਲ ਜਿਹੜਾ ਨਾਲ ਆਇਆ ਹੈ ਸੋਨਾਲੀਕਾ ਦੇ। ਕਈ ਕੰਪਨੀਆਂ ਦੇ ਆਰਬੀਡੋਲ ਆ ਜਿਹੜੇ ਨਾਲ ਆਉਂਦੇ ਹੁੰਦੇ ਆ। ਇਹਦੀਆਂ ਪਾਈਪਾਂ ਤੁਹਾਨੂੰ ਦਿਖਾਉਣਾ, ਜੋ ਜੋ ਸਮਾਨ ਲੱਗਦਾ ਸੋਨਾਲੀਕਾ 'ਚ ਪਾਵਰ ਦਾ। ਕੀ ਆਹ ਪਾਈਪਾਂ ਜੈਕ ਦੀਆਂ, ਇਹ ਸਾਰੀ ਕਿੱਟ ਜਿਹੜੀ ਹੈ ਨਾਲ, ਤੇ ਇੱਕ ਪੈਪ ਆ ਜਿਹੜਾ ਪਾਵਰ ਦਾ, ਆਹ ਪੰਪ ਦੇ ਲੱਗ ਕੇ ਨਾਲ ਇਹ ਜਾਣੀ ਹੈ ਕਿੱਟ ਸਾਰੀ। ਤੇ ਇਹ ਕੰਪਲੀਟ ਕਿੱਟ ਹੁੰਦੀ ਆ। ਇੱਕ ਪੈਪ ਆ ਲਿਫਟ ਦਾ, ਉਹ ਲਿਫਟ ਦਾ ਪੈਪ ਆ, ਮੇਨ ਤਾਂ ਪਾਵਰ ਦੀ ਕਿੱਟ ਦੇ ਆਹ ਪੈਪ ਹੁੰਦੇ ਆ ਸਾਰੇ।